ਵੀ ਹੁਣ ਕੁੱਤਿਆਂ ਦੇ ਭੌਂਕਣ ਦਾ ਜਵਾਬ ਦੇਵਾਂਗੇ।
Sai Surinder Shah ji ਬਾਰੇ ਪੋਡਕਾਸਟ ਕਰਨ ਤੋਂ ਬਾਅਦ Amar Dahb ਨੇ Payal Param ਨੂੰ ਵੀ ਠੁਕਵਾਂ ਜਵਾਬ ਦਿੱਤਾ ਹੈ। ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਅਸੀਂ ਜਾਣਦੇ ਹਾਂ, Amar Dahb ਨੇ ਬੀਤੇ ਦਿਨ ਇੱਕ ਪੋਡਕਾਸਟ ਕੀਤਾ ਸੀ, ਜਿਸ ਵਿੱਚ ਉਸਨੇ ਸਾਈਂ ਸੁਰਿੰਦਰ ਸ਼ਾਹ ਤੇ ਕਈ ਤਰ੍ਹਾਂ ਦੇ ਇਲਜ਼ਾਮ ਲਾਏ ਸਨ। ਉਸ ਦਾ ਕਹਿਣਾ ਸੀ ਕਿ ਇਸ ਬਾਬੇ ਵਿੱਚ ਕੋਈ ਸ਼ਕਤੀ ਨਹੀਂ ਤੇ ਇਹਨਾਂ ਤੋਂ ਮੈਂ ਆਪਣੇ ਪਾਸਪੋਰਟ ਤੇ ਸਾਈਨ ਕਰਵਾਏ, ਪਰ ਮੇਰੀਆਂ ਦੋ ਵਾਰ ਰਿਫਿਊਜ਼ਲਸ ਆਈਆਂ, ਜਿਸ ਤੋਂ ਬਾਅਦ ਮੇਰਾ ਇਸ ਬਾਬੇ ਤੋਂ ਯਕੀਨ ਉੱਠ ਗਿਆ। ਨਾਲ ਦੀ ਨਾਲ ਹੀ ਉਹ ਦਾਅਵਾ ਕਰਦੀ ਹੈ, ਅਗਰ ਸੌ ਦੇ ਵਿੱਚੋਂ ਵੀਹਾਂ ਦੇ ਵੀਜ਼ੇ ਆ ਜਾਂਦੇ ਨੇ ਤਾਂ ਇਸ ਬਾਬੇ ਦੀ ਬੱਲੇ-ਬੱਲੇ ਹੋ ਜਾਂਦੀ ਹੈ। ਅਤੇ ਉੱਥੇ ਹੀ ਬੀਤੇ ਦਿਨ ਸਾਈਂ ਸੁਰਿੰਦਰ ਸ਼ਾਹ ਜੀ ਦੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋਈ ਸੀ, ਜਿਸ ਦੇ ਵਿੱਚ ਉਹਨਾਂ ਦੀ ਔਰਤਾਂ ਦੇ ਨਾਲ ਹੱਥੋਂ ਪਾਈ ਹੁੰਦੀ ਹੋਈ ਨਜ਼ਰ ਆ ਰਹੀ ਸੀ। ਪਰ ਇਸ ਸਭ ਮਾਮਲੇ ਵਿੱਚ Payal Param ਨੇ ਸਾਹਮਣੇ ਆ ਕੇ Amar Dahb ਨੂੰ ਗਲਤ ਦੱਸਿਆ ਅਤੇ ਕਿਹਾ ਕਿ ਜੋ ਇਨਸਾਨ ਖੁਦ ਚੰਗਾ ਨਹੀਂ, ਉਹ ਦੂਸਰਿਆਂ ਬਾਰੇ ਕੀ ਚੰਗਾ ਬੋਲ ਸਕਦਾ। ਇਸ ਨੂੰ ਕਿਹਨੇ ਕਿਹਾ ਸੀ ਕਿ ਉੱਥੇ ਜਾ ਕੇ ਵੀਜ਼ਾ ਲਗਵਾਵੇ? ਪਹਿਲਾਂ ਆਪ ਹੀ ਜਾਂਦੇ ਨੇ ਤੇ ਫਿਰ ਉਹਨਾਂ ਨੂੰ ਹੀ ਮਾੜਾ ਬੋਲਦੇ ਨੇ। ਤਦੇ ਸਾਈਂ ਸੁਰਿੰਦਰ ਸ਼ਾਹ ਜੀ ਕੋਲ ਗਈ ਸੀ ਤਾਂ ਕੀ ਇਸ ਨੇ ਲੋਕਾਂ ਤੋਂ ਪੁੱਛਿਆ ਸੀ, ਜੋ ਹੁਣ ਲੋਕਾਂ ਵਿੱਚ ਉਹਨਾਂ ਨੂੰ ਭੰਡ ਰਹੀ ਹੈ? ਜਿਸ ਤੋਂ ਬਾਅਦ ਹੁਣ Amar Dahb ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੇ ਇੱਕ ਪੋਸਟ ਸਾਂਝੀ ਕੀਤੀ ਹੈ, ਜੋ ਤੁਸੀਂ ਅੱਗੇ ਸਕਰੀਨ ਤੇ ਚੱਲਦੀ ਵੇਖ ਸਕਦੇ ਹੋ।
ਵੀ ਹੁਣ ਕੁੱਤਿਆਂ ਦੇ ਭੌਂਕਣ ਦਾ ਜਵਾਬ ਦੇਵਾਂਗੇ।